ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ ਜੀ, ਤੁਹਾਨੂੰ ਅੱਗੇ ਵੀ ਕਿਹਾ ਕਿ ਮੈਂ ਬਹੁਤਾ ਧਾਰਮਿਕ ਮਸਲਿਆਂ 'ਚ ਵੜਦਾ ਨਹੀਂ, ਪਤਾ ਨਹੀਂ ਕਿਵੇਂ ਬਦੋ ਬਦੀ ਘੁੰਮ ਘੁਮਾ ਕੇ ਸਾਹਮਣੇ ਕੋਈ ਆ ਹੀ ਜਾਂਦਾ। ਸਾਡਾ ਇੱਕ ਦੋਸਤ ਆ ਜੀ ਭੁਪਿੰਦਰ ਸਿੰਘ ਪਾਰਸਮਣੀ, ਸਾਡਾ ਬਚਪਨ ਦਾ ਮਿੱਤਰ, ਦੋਦੇ ਕਲਸੀਆਂ ਪਿੰਡ, ਦੋਦੇ ਉਹਦਾ ਪਿੰਡ ਆ ਭਿੰਦਰ ਸਿੰਘ ਦਾ ਤੇ ਕਲਸੀਆਂ ਮੇਰਾ, ਸਾਡਾ ਇਕੱਠਾ ਹੀ ਆ ਕਿ ਪਿੰਡ ਕੀ ਅਸੀਂ ਇਕੱਠੇ ਹੀ ਖੇਡੇ ਮੱਲੇ ਆ। ਉਹ ਆਲ ਰਾਊਂਡਰ ਆ ਸਾਡਾ ਵੀਰ, ਕਥਾ ਕਰਾ ਲਓ, ਕੀਰਤਨ ਕਰਾ ਲਓ, ਕਵੀਸ਼ਰੀ ਕਰਾ ਲਓ, ਜਿਵੇਂ ਵੀ ਹਰੇਕ ਕੰਮ 'ਚ ਵਧੀਆ। ਉਹਨੇ ਇੰਗਲੈਂਡ ਜਾ ਕੇ ਤੇ ਮਹਾਰਾਜਾ ਦਲੀਪ ਸਿੰਘ ਦੀ ਕਬਰ ਤੇ ਜਾ ਕੇ ਫੁੱਲ ਚੜ੍ਹਾਏ ਆ ਤੇ ਉੱਥੇ ਕੁਛ ਇਤਿਹਾਸ ਦੀ ਗੱਲ ਕੀਤੀ ਹੈ ਤੇ ਦੱਸੀ ਹੈ, ਜਿਹੜੀ ਕਿ ਸਾਡੇ ਵਰਗੇ, ਜੇ ਸਾਡੇ ਵਰਗੇ ਨੂੰ ਨਹੀਂ ਪਤਾ ਤੇ ਆਮ ਨੂੰ, ਬਹੁਤ ਸਾਰੇ ਲੋਕਾਂ ਨੂੰ ਕੀ ਪਤਾ ਹੋਊਗਾ। ਉਹਨੇ ਜਦੋਂ ਇਹ ਸਾਰੀ ਗੱਲ ਦੱਸੀ ਆ ਤੇ ਸਾਨੂੰ ਮੈਨੂੰ ਵੀ ਕੋਈ ਸਮਝ ਲੱਗੀ ਵੀ ਚੱਕਰ ਕੀ ਚੱਲਿਆ, ਤੇ ਬੜਾ ਵਧੀਆ ਵਿਸਤਾਰ ਨਾਲ ਦੱਸਿਆ ਵਾ। ਤੇ ਇਹ ਵੀਡੀਓ ਦੇ ਲਾਸਟ ਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਸੁਣ ਲਿਓ ਉਹਦੇ ਜ਼ਬਾਨੀ, ਭੁਪਿੰਦਰ ਸਿੰਘ ਪਾਰਸਮਣੀ ਦੇ ਜ਼ਬਾਨੀ। ਤੇ ਇਹ ਗੱਲਾਂ ਸਗੋਂ ਦੱਸਣ ਨਾਲ ਸਾਡਾ ਬੱਚਿਆਂ ਨੂੰ, ਗਾਂਹ ਨ ਪੀੜ੍ਹੀਆਂ ਨੂੰ ਵੀ ਆਪਣਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਉਹ ਖਤਮ ਕਿਵੇਂ ਹੋਇਆ, ਇਹਨਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ। ਕਿਉਂਕਿ ਇੱਕ ਗੱਲਾਂ ਲਿਖਣਾ, ਲਿਖੀਆਂ ਪੜ੍ਹਨੀਆਂ, ਇੱਕ ਬੋਲ ਕੇ ਦੱਸਣੀਆਂ, ਲਿਖੀਆਂ ਪੜ੍ਹੀਆਂ ਨਾਲੋਂ ਬੋਲ ਕੇ ਦੱਸੀਆਂ ਦਾ ਜ਼ਿਆਦਾ ਅਸਰ ਆ ਤੇ ਬੋਲ ਕੇ ਵਾਲਿਆਂ ਨਾਲੋਂ ਤੇ ਇਹਨਾਂ ਦੋਵਾਂ ਨਾਲੋਂ ਹੀ ਬੜਾ ਜ਼ਿਆਦਾ ਅਸਰ ਆ ਜੇ ਆਪਾਂ ਉਹਦੇ ਤੇ ਫਿਲਮ ਸ਼ੂਟ ਕਰਦੇ ਆ, ਫਿਲਮ ਦੇ ਰੂਪ ਵਿੱਚ ਵਿਖਾਉਣੇ ਆ। ਤੇ ਉਹ ਗੱਲ ਬੜੀ ਵਧੀਆ ਨੇ ਮੈਨੂੰ ਦ- ਪਤਾ ਲੱਗੀ। ਚਲੋ ਹੁਣ ਤੁਹਾਂ ਵੀ ਸੁਣ ਲੈਣੀ ਹੈ ਵੀ ਆਪਣਾ ਸਿੱਖ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਖਤਮ ਹੋਇਆ ਤੇ ਕਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਉਹ ਬੇਟੇ ਦਲੀਪ ਸਿੰਘ ਨੂੰ ਆਪਣੇ ਇੰਗਲੈਂਡ ਵਾਲੇ ਭਰਮਾ ਕੇ ਲੈ ਗਏ, ਛੋਟੇ ਬੱਚੇ ਨੂੰ ਲੈ ਗਏ ਤੇ ਉੱਥੇ ਈਸਾਈ ਬਣਾਤਾ। ਤੇ ਜਿਸ ਤਰ੍ਹਾਂ ਵੀ ਆ ਆਹ ਸੁਣ ਲਿਓ। ਤੇ ਹੁਣ ਪਹਿਲਾਂ ਤੇ ਇਹ ਸੁਣੋ, ਫੇਰ ਕਰਦੇ ਹਾਂ ਗੱਲ।
ਉਮਰ ਦੇ ਸਿੰਘ ਦਲੀਪ ਸਿੰਘ ਮਹਾਰਾਜਾ ਸਾਹਿਬ, ਇੱਥੇ ਲਿਖਿਆ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ, ਪੰਜਾਬੀਆਂ ਦਾ ਪੰਜਵਾਂ ਬਾਦਸ਼ਾਹ ਇਸ ਜਗ੍ਹਾ ਤੇ ਸੁੱਤਾ ਪਿਆ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਜਿਹੜੇ ਪੰਜਾਬੀ ਆਪਣਾ ਰਾਜ ਭਾਗ ਅੱਜ ਲੋਚਦੇ ਨੇ, ਸਾਡੇ ਧੰਨ ਭਾਗ ਹੈ, ਚਲੋ ਅਸੀਂ ਇੰਗਲੈਂਡ ਆਏ ਤੇ ਆਪਣੇ ਬਾਦਸ਼ਾਹ ਦੀ ਯਾਦ ਵਿੱਚ ਅਸੀਂ ਪਹੁੰਚੇ ਹਾਂ।
ਕਰੋ ਦਰਸ਼ਨ।
ਜਿੱਥੇ ਖੁਸ਼ੀ ਹੋਈ ਕਿ ਅਸੀਂ ਇੱਥੇ ਪਹੁੰਚੇ ਹਾਂ, ਪਰ ਉੱਥੇ ਨਾਲ ਬੜਾ ਮਨ ਨੂੰ ਅਫਸੋਸ ਲੱਗਾ, ਮਨ ਨੂੰ ਦੁੱਖ ਹੋਇਆ ਕਿ ਅਸੀਂ ਲੋਕੀ ਕਹਿੰਦੇ ਨੇ ਕਬਰਾਂ ਤੇ ਜਾਂਦੇ ਹੋ, ਕਬਰ ਹੋਰ ਚੀਜ਼ ਹੈ, ਕਬਰਾਂ ਨੂੰ ਪੂਜਣਾ ਹੋਰ ਚੀਜ਼ ਹੈ, ਕਬਰਾਂ ਨੂੰ ਮੰਨਣਾ ਹੋਰ ਚੀਜ਼ ਹੈ। ਜਿੱਥੇ ਆਪਣੇ ਰਾਜ ਭਾਗ ਜਿਨ੍ਹਾਂ ਦੀਆਂ ਵਾਰਾਂ ਗਾਉਂਦੇ ਆ, ਜਿਨ੍ਹਾਂ ਦਾ ਇਤਿਹਾਸ ਗਾਉਂਦੇ ਆ, ਜਿਨ੍ਹਾਂ ਦੇ ਕਰਕੇ ਸਟੇਜਾਂ ਤੇ ਅਸੀਂ ਸਿੱਖ ਰਾਜ ਦੀ ਬਾਤ ਕਰ ਪਾਉਂਦੇ ਆ, ਆਏ ਮਹਾਰਾਜਾ ਦਲੀਪ ਸਿੰਘ ਉੱਥੇ ਜਿਨ੍ਹਾਂ ਦੀ ਬਾਤ ਕਰਦੇ ਉਹਨਾਂ ਦੀ ਥਾਂ ਤੇ ਨਹੀਂ ਆਵਾਂਗੇ ਤੇ ਗਲਤ ਹੋਵਾਂਗੇ। ਆਓ ਤੱਕੋ ਇੱਕ ਹੋਰ ਹੈ, ਇਹਦੇ ਉੱਪਰ ਇਹ ਲਿਖਿਆ ਹੋਇਆ ਹੈ, ਕਿਹੜੀ ਹੈ ਇਹ? ਰਾਣੀ ਬੰਬਾ ਹੈ, ਦਲੀਪ ਸਿੰਘ ਮਹਾਰਾਣੀ। ਫਿਰ ਇਹਦੇ ਨਾਲ ਮਹਾਰਾਣੀ ਹੈ ਨਾ ਮਹਾਰਾਜਾ ਦਲੀਪ ਸਿੰਘ ਦੀ, ਉਹਦੀ ਇਹ ਹੈ ਤੇ ਆ ਬੇਟੀ ਦੀ ਹੈ, ਬੇਟੇ ਦੀ।
ਬੇਟੇ ਬੇਟੇ ਦੀ। ਅਲੈਗਜ਼ੈਂਡਰ।
ਹਾਂਜੀ, ਹੁਣ ਕੋਈ ਸਵਾਲ ਕਰਦੇ ਨੇ ਵੀ ਉਹ ਤਾਂ ਈਸਾਈ ਬਣ ਗਿਆ ਸੀ, ਤੇ ਈਸਾਈ ਬਣਿਆ ਕਿਹੜੇ ਹਾਲਾਤਾਂ ਦੇ ਵਿੱਚ, ਬਣਾਇਆ ਕਿਹਨੇ? ਇੱਕ ਅਣਜਾਣ ਮੱਤ ਦਾ ਬੱਚਾ ਭਰਮਾ ਕੇ ਅੰਗਰੇਜ਼ ਲੈ ਆਉਂਦੇ ਨੇ ਨਾਲ, ਉਹਦੀ ਸਾਰੀ ਜਿਹੜੀ ਮੱਤ ਹੈ ਉਹ ਈਸਾਈ ਮੱਤ ਦੇ ਨਾਲ ਪਰੋਇਆ ਜਾਂਦਾ ਉਸ ਨੂੰ। ਪਰ ਜਦੋਂ ਉਹ ਇੱਥੋਂ ਜਾ ਕੇ ਇੰਗਲੈਂਡ ਤੋਂ ਮਹਾਰਾਣੀ ਜਿੰਦਾਂ ਨੂੰ ਆਪਣੀ ਮਾਂ ਨੂੰ ਮਿਲਦਾ ਹੈ, ਤੇ ਜਦੋਂ ਮਾਂ ਨੇ ਵੇਖਿਆ ਕਿ ਕਲਗੀਧਰ ਦੀ ਸਿੱਖੀ ਨਹੀਂ, ਤੇ ਉਹ ਕਿੰਨਾ ਬੁੱਕਾਂ ਬੁੱਕ ਰੋਈ ਸੀ। ਉਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਸਿੱਖ ਬਣ ਗਿਆ ਸੀ, ਪਰ ਫਿਰ ਵੀ ਵਕਤ ਦੇ ਹਾਲਾਤਾਂ ਨੇ ਮਜਬੂਰ ਕੀਤਾ। ਆ ਸਿੱਖ ਸਲਤਨਤ ਦੀਆਂ ਕਬਰਾਂ ਮੰਨ ਲਈਏ ਕਿ ਸਿੱਖ ਸਲਤਨਤ ਤਬਾਹ ਹੋ ਗਈ ਤੇ ਇਸ ਜਗ੍ਹਾ ਤੇ ਆਣ ਕੇ ਬਿਰਾਜਮਾਨ ਹੈ। ਕੌਮ ਦੇ ਵਾਰਸ ਉੱਠੋ ਕਿ ਕੋਸ਼ਿਸ਼ ਕਰੀਏ ਕਿ ਆਪਾਂ ਆਪਣੀ ਸਿੱਖ ਸਲਤਨਤ ਨੂੰ ਦੁਬਾਰਾ ਆਬਾਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਹੜੀ ਸਾਰੀ ਵਿਸਥਾਰ ਨਾਲ ਵੀਡੀਓ ਦੇ ਲਾਸਟ ਦੇ ਦੱਸੂਗਾ। ਹੁਣ ਮੈਂ ਗੱਲ ਮਸਲਾ ਤੇ ਗੱਲ ਕਰਨ ਲੱਗਾ ਵਾਂ ਇੱਕ ਜੈਲਸੀ ਦੀ। ਭੁਪਿੰਦਰ ਸਿੰਘ ਜੀ, ਜੈਲਸੀ ਜਿਹੜੀ ਤੁਸੀਂ ਕਹਿਣ ਡਏ ਜੇ ਨਾ ਵੀ ਮੈਂ ਕਬਰ ਤੇ ਗਿਆ ਤੇ ਮੇਰਾ ਕਈਆਂ ਨੇ ਕਮੈਂਟ, ਵੈਸੇ ਚਲੋ ਇੱਥੇ ਤਾਂ ਨਹੀਂ ਤੇਰੇ ਨਹੀਂ ਕੋਈ ਕਮੈਂਟ ਗਲਤ ਕੀਤਾ, ਤੇ ਬਾਕੀ ਇਹ ਆ ਵੀ ਕਰਦੇ ਹੋਣਗੇ ਫੋਨਾਂ ਫਾਨਾਂ ਤੇ ਕਰਦੇ, ਪਤਾ ਕੌਣ ਆ ਤੈਨੂੰ? ਮੈਨੂੰ ਪੁੱਛ, ਇਹੋ ਜਿਹੀਆਂ ਗੱਲਾਂ ਮੈਨੂੰ ਪਤਾ ਹੁੰਦਾ ਸਾਰਾ। ਇਹ ਤੈਨੂੰ ਸਿਰਫ ਤੇਰੇ ਕੋਈ ਵੀ ਕਿਸੇ ਦਾ ਮਹਿਕਮਾ ਜਾਂ ਕਿਸੇ ਦਾ ਕਾਰੋਬਾਰ ਲਾ ਲਓ ਜਾਂ ਧਾਰਮਿਕ ਲਾ ਲਓ, ਜਿਵੇਂ ਹੁਣ ਤੇਰੇ ਕਵੀਸ਼ਰ ਕਥਾ ਜਿਹੜੇ ਸਿੱਖੀ ਨੂੰ ਪ੍ਰਮੋਟ ਕਰਨ ਵਾਲੇ ਬੰਦੇ ਆ ਨਾ, ਉਹਨਾਂ ਨੇ ਜੈਲਸੀ ਕੀਤੀ ਆ, ਉਹਨਾਂ ਤੈਨੂੰ ਤੰਗ ਪਰੇਸ਼ਾਨ ਕਰਨਾ, ਹੋਰ ਕਿਸੇ ਨਹੀਂ ਕਰਨਾ ਤੈਨੂੰ। ਮਸਲਾ ਇੱਥੇ ਇਹ ਬਣਦਾ ਵਾ ਵੀ ਉਹਨਾਂ ਨੂੰ ਫਿਕਰ ਇਸ ਚੀਜ਼ ਦਾ ਪੈ ਗਿਆ ਵੀ ਇਹ ਬੰਦਾ ਸਾਡੇ ਨਾਲ ਹੀ ਰਿਹਾ ਵਾ, ਸਾਡੇ ਨਾਲ ਹੀ, ਤੇ ਕਿੱਥੇ ਇੰਗਲੈਂਡ ਤੇ ਕਿੱਥੇ ਕਿੱਧਰ ਨੂੰ ਅੱਗੇ ਤੁਰਿਆ ਜਾਂਦਾ, ਇਹ ਅੱਗੇ ਤੁਰ ਨਹੀਂ ਆਪਾਂ ਦੇਣਾ, ਇਹਦੀਆਂ ਲੱਤਾਂ ਤੇ ਖਿੱਚ ਕੇ ਪਛਾਣ ਨੂੰ ਕਿਸੇ ਤਰ੍ਹਾਂ ਇਹਨੂੰ ਮੋੜੀਏ, ਇਹਨੂੰ ਤਿੰਨੇ ਮਹੀਨੇ ਦਈਏ ਵੀ ਤੂੰ ਕਬਰਾਂ ਤੇ ਕੀ ਕਰਦਾ ਫਿਰਦਾ।
ਤੇ ਉਹ ਭਿੰਦਰ ਸਿੰਘ, ਤੇਰੀ ਵੀਡੀਓ ਵੀ ਜਿਹੜੀ ਆ, ਮੇਰੇ ਹਿਸਾਬ ਨਾਲ ਜਿੱਥੇ ਅੱਗੇ ਜਿੰਨੀ ਕੁ ਆਪਣੀ ਜਾਣ ਪਛਾਣ ਦੀ ਸਰਕਲ ਵੀਡੀਓ ਵੇਖਦਾ, ਉਹ ਮੈਨੂੰ ਲੱਗਦਾ ਵੀਹ ਗੁਣਾ ਕੀ ਤੀਹ ਗੁਣਾ ਪੰਜਾਹ ਗੁਣਾ ਵੱਧ ਲੋਕਾਂ ਨੇ ਵੀਡੀਓ ਵੇਖੀ ਆ। ਤੇ ਕਿੰਨੀ ਲੋਕਾਂ ਨੂੰ ਉਤੋਂ ਜਾਗਰਤੀ, ਮੈਂ ਨਾ ਸਾਨੂੰ ਸਮਝ ਲੱਗ ਗਈ ਤੇ ਹੋਰ ਦੱਸ ਮੈਂ ਫੇਰ ਉਹ ਗੱਲ, ਅਸੀਂ ਫਿਰ ਵੀ ਕੁਛ ਕੁਛ ਤੇ ਹੋਣਾ ਹੀ ਆ, ਜ਼ਿਆਦਾ ਤੇ ਨਹੀਂ, ਬਹੁਤੇ ਤਾਂ ਬੜੇ ਗਿਆਨੀ ਆ ਬੈਠੇ ਆ ਜਿਹੜੇ, ਇਹੋ ਜਿਹੇ ਵੀ ਬੈਠੇ ਹੋਣੇ ਆ ਜਿਹੜੇ। ਤੇ ਉਹਨਾਂ ਦਾ ਮਸਲਾ ਸਿਰਫ ਇਹੋ ਹੀ ਆ ਵੀ ਇਹ ਕਿਤੇ ਮਸਲਾ ਅਸੀਂ ਦੱਸਦੇ ਜ਼ਿਆਦਾ ਵਧੀਆ ਸੀ, ਅਸੀਂ ਇਹਨੂੰ ਵਿਸਥਾਰ ਨਾਲ ਦੱਸਦੇ ਵੀ ਆ ਜੀ ਮਹਾਰਾਜਾ ਦਲੀਪ ਸਿੰਘ ਦੀ ਕਬਰ ਆ ਜੀ, ਇਹ ਐਂ ਆ ਤੇ ਔਂ ਆ ਤੇ ਇਸ ਤਰ੍ਹਾਂ ਸਾਡਾ ਸਿੱਖ ਰਾਜ ਖਤਮ ਹੋਇਆ। ਇਹ ਤੇਰੇ ਆਪਣੇ ਲੋਕ ਤੈਨੂੰ ਪਰੇਸ਼ਾਨ ਕਰਨ ਡਏ, ਤੈਨੂੰ ਆਪਣੇ ਤੰਗ ਕਰਨ ਡਏ, ਜਿਹੜੇ ਤੇਰੇ ਨਾਲ ਖੇਡੇ ਮੱਲੇ ਆ ਜਾਂ ਤੇਰੇ ਨਾਲ ਐਸ ਮਹਿਕਮੇ ਨਹੀਂ, ਖੇਡੇ ਮੱਲੇ ਨਹੀਂ ਕਹਿ ਸਕਦੇ ਆਪਾਂ, ਜਿਹੜੇ ਤੇਰੇ ਮਹਿਕਮੇ ਨਾਲ ਜੁੜੇ ਹੋਏ ਆ, ਕਥਾ ਵਾਲੇ, ਕੀਰਤਨ ਵਾਲੇ, ਦੂਜੇ ਤੀਜੇ ਬੁੱਧੀਜੀਵੀ ਜਿਹੜੇ ਸਿਆਣੇ ਸਿਆਣੇ, ਠੀਕ ਹੈ ਜੀ। ਆਹ ਗੱਲ ਆ ਤੇ ਇਹ ਇਹਨਾਂ ਨੇ ਇਸ ਤਰ੍ਹਾਂ ਕਰਨਾ ਵਾ। ਤੂੰ ਮੇਰਾ ਵੀਰ ਕੰਮ ਖਿੱਚ ਕੇ ਰੱਖ, ਇਹੋ ਜਿਹਾ ਕੰਮ ਆ ਛੱਡਣਾ ਨਹੀਂ ਆ। ਕੋਈ ਗੱਲ ਨਹੀਂ, ਉੱਥੇ ਤੂੰ ਲਵਾ ਕਰਾ ਦੀਵਾਨ ਲਵਾ ਕਰਾ ਤੇ ਤਗੜਾ ਆ ਮਹਾਰਾਜਾ ਦਲੀਪ ਸਿੰਘ ਦੇ ਕਬਰ ਤੇ ਲਵਾ ਤੇ ਦੀਵਾਨ ਤਗੜਾ, ਦੱਸੋ ਉੱਥੇ ਜਾ ਕੇ ਵੀ ਇਹ ਕੰਮ ਇਸ ਤਰ੍ਹਾਂ ਕਰਨਾ ਸੀ। ਤੇ ਜੇ ਜ਼ਿਆਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਫਿਰ ਤੈਨੂੰ ਪਤਾ ਆਧਾਰ ਕਾਰਡ ਮੇਰੇ ਮੇਰੇ ਵੱਲ ਸੈਂਡ ਕਰਾ ਦਿਆ ਕਰ। ਜ਼ਿਆਦਾ ਤੈਨੂੰ ਪਰੇਸ਼ਾਨ ਕਰੂ ਤੇ ਆਧਾਰ ਕਾਰਡ ਮੇਰੇ ਸੈਂਡ ਕਰਾ, ਤੈਨੂੰ ਸਾਰੀ ਗੇਮ ਦਾ ਪਤਾ ਤਾਂ ਹੈਗਾ ਹੀ ਹੈ, ਤੂੰ ਕਿਤੇ ਘੱਟ ਜਾਣਦਾ। ਮੁੜ ਕੇ ਮੈਂ ਇਤਿਹਾਸ ਬਣਾਉਣਾ ਨਾ ਤੇ ਤੂੰ ਇਤਿਹਾਸ ਗਾਉਣਾ ਨਾ, ਇਤਿਹਾਸ ਮੈਂ ਬਣਾ ਦੇਣਾ, ਗਾਉਂ ਤੂੰ ਦੇਣਾ। ਤੇ ਕੋਈ ਗੱਲ ਨਹੀਂ, ਆਪਣਾ ਕੰਮ ਖਿੱਚ ਕੇ ਰੱਖ। ਜ਼ਿਆਦਾ ਪਰੇਸ਼ਾਨੀ ਆਈ ਤਾਂ ਸਾਰੀ ਗੇਮਾਂ ਦਾ ਤੈਨੂੰ ਪਤਾ, ਇਹ ਬਾਜ ਸਟੂਡੀਓ ਭਰਾ ਤੇਰਾ ਬੈਠਾ ਪੰਜਾਬ 'ਚ, ਕੋਈ ਨਹੀਂ ਤੂੰ ਇੰਗਲੈਂਡ ਦੱਸੇ ਕਰਾਂ ਮਹਾਰਾਣੀ ਕਿਵੇਂ ਚੁੱਕ ਕੇ ਲੈ ਗਈ ਆਪਣੇ ਦਲੀਪ ਸਿੰਘ ਨੂੰ ਤੇ ਕਿਵੇਂ ਕਿਵੇਂ ਕੀ ਕੀ ਹੋਇਆ, ਚੰਗੀ ਤਰ੍ਹਾਂ ਦੱਸ ਆ ਵਿਸਥਾਰ ਨਾਲ। ਵੀਡੀਓ ਦੇ ਲਾਸਟ ਤੇ ਸੁਣਿਓ, ਮੈਂ ਹੋਰ ਵੀ ਇੱਕ ਦੋ ਗੱਲਾਂ ਇਹਦੇ ਨਾਲ ਹੀ ਜੁੜਦੀਆਂ ਕਰਨੀਆਂ ਵਾ। ਜੁੜਦੀਆਂ ਇਸ ਤਰ੍ਹਾਂ ਵੀ ਸਾਡੀ ਸਾਡੇ ਆਪਣੇ ਬੰਦੇ ਸਾਨੂੰ ਬੜਾ ਇਤਿਹਾਸ ਨੂੰ ਦੱਸਣ ਨਹੀਂ ਦਿੰਦੇ। ਠੀਕ ਆ, ਪਹਿਲੇ ਸਮਿਆਂ ਦੇ ਵਿੱਚ ਅਸੀਂ ਮੰਨ ਲਿਆ ਸੀ ਵੀ ਆਪਣੇ ਨਾਂ ਤੇ ਕੋਈ ਗੁਰੂਆਂ ਦਾ ਰੋਲ ਕਰ ਸਕਦਾ ਨਾ, ਯੋਧੇ ਸੂਰਮੇ ਸਾਡੇ ਜਿਹੜੇ ਧਰਤੀ ਤੇ ਹੋਏ ਆ ਗੁਰੂ ਪੀਰ, ਉਹਨਾਂ ਦਾ ਬੰਦਾ ਇੱਕ ਰੋਲ ਨਹੀਂ ਕਰ ਸਕਦਾ ਆ। ਚਲੋ ਜਦੋਂ ਦਾ ਤਕਨੀਕ ਬਣੀ, ਉਹ ਚਾਰ ਸਾਹਿਬਜ਼ਾਦੇ ਫਿਲਮ ਆਈ ਜਾਂ ਕੁਛ ਹੋਰ, ਤੇ ਹੁਣ ਹੋਰ ਵੀ ਆ ਕੀ ਆ ਗਿਆ ਜਿਹੜਾ ਏ ਵੀ ਕੇ ਕੀ ਲੀ ਲੀਵੀ ਕੀ ਆਖੀ ਜਾਂਦੇ ਜੇ, ਹੂੰ ਇਹਦੇ ਨਾਲ ਹੁਣ ਤੇ ਬੜੀਆਂ ਸੋਹਣੀਆਂ ਫਿਲਮਾਂ ਗੁਰੂਆਂ ਦੇ, ਇੱਕ ਸਿੱਖੀ ਦੀਆਂ ਤੇ ਇੱਕ ਯੋਧਿਆਂ ਸੂਰਮਿਆਂ ਦੀਆਂ ਬੜੀਆਂ ਵਧੀਆ ਪੇਸ਼ ਕੀਤੀਆਂ ਜਾ ਸਕਦੀਆਂ ਵਾ ਤੇ ਬੜੀ ਜਾਣਕਾਰੀ ਮਿਲ ਸਕਦੀ ਆ ਰਿਐਲਿਟੀ ਦੇ ਵਿੱਚ ਅਸਲੀਅਤ ਵੀ ਆਹ ਸੰਨ ਸੀ, ਆਹ ਤਰੀਕਾਂ ਵਾ, ਇੱਦਾਂ ਯੋਧੇ ਆ ਹੋਏ ਇੰਨੇ, ਇਹ ਬਿਲਕੁਲ ਸੱਚਾਈ ਜਿਹੀ ਲੱਗਣੀ ਹੈ ਵੀ ਵਾਕਈ ਯਾਰ ਆਹ ਤੇ ਰੀਅਲ ਆ, ਸੱਚਾਈ ਆ। ਆ ਝੂਠ ਤੇ ਬੜਾ ਹੀ ਕੁਝ ਸੁਣੀ ਜਾਂਦਾ। ਕੱਲ੍ਹ ਪਰਸੋਂ ਮੈਂ ਉਹ ਕਿਹੜੀ ਫਿਲਮ ਵੇਖੀ ਆ, ਕਾਂਤਾਰਾ ਆਈ ਆਈ ਜੇ ਹੁਣ ਆਹ ਬੱਲੀ ਬਾਲੀਵੁੱਡ ਹਾਲੀਵੁੱਡ ਦੀ ਲੱਗੀ ਆ। ਤੁਸੀਂ ਕਾਂਤਾਰਾ ਫਿਲਮ ਵੇਖ ਲਓ ਤੇ ਤੁਹਾਂ ਲੱਗਣਾ ਹਨਾ ਲੈ ਆਹ ਤੇ ਬੰਦੇ ਨੇ ਇਕੱਲੇ ਨੇ ਦੁਨੀਆ ਹਿਲਾਤੀ ਆ। ਲੈ ਉਹ ਪਤਾ ਹੀ ਨਹੀਂ ਕਿੱਧਰ ਨੂੰ ਉੱਡਦਾ ਫਿਰਦਾ, ਉਹ ਕੀ ਕਰਦਾ ਫਿਰਦਾ, ਉਹ ਪਤਾ ਹੀ ਨਹੀਂ ਕੀ ਕੋਲੋਂ ਹੀ ਜੋੜ ਜਾੜ ਕੇ ਬਣਾਤਾ ਸੀ ਵੀ ਇਸ ਤਰ੍ਹਾਂ ਉਹ ਜੰਗਲਾਂ 'ਚ ਰਹਿੰਦੇ ਸੀ, ਜੰਗਲੀਏ ਹੀ, ਉੱਥੇ ਸ਼ਕਤੀਆਂ ਪ੍ਰਦਰਸ਼ਨ ਹੋ ਗਈਆਂ, ਉਹ ਇਕੱਲਾ ਹੀ ਬੰਦੇ 'ਚ ਸ਼ੇਰ ਵੜ ਜਾਂਦਾ ਸੀ, ਸ਼ੇਰ ਉਹ 'ਚੋਂ ਨਿਕਲ ਜਾਂਦਾ ਸੀ, ਕਦੀ ਉਹਦੇ 'ਚ ਪਤਾ ਨਹੀਂ ਕੀ ਲਹੂ ਪੀਤੀ ਜਾਂਦਾ ਸੀ ਤੇ ਬੰਦੇ ਖਾਈ ਜਾਂਦਾ ਸੀ, ਪਤਾ ਨਹੀਂ ਕੀ ਕੁਛ, ਮਤਲਬ ਉਹਨਾਂ ਹੀ ਬੜਾ ਉਹਨੂੰ ਕਰਤਾ। ਤੇ ਹੋਰ ਦੱਸੋ ਕੀ ਆ, ਝੂਠ ਨੂੰ ਹੀ ਬਣਾਤਾ। ਤੇ ਉਹ ਉਹ ਹੁਣ ਉਹਦਾ ਜਿੰਨਾ ਅਸਰ ਲੋਕਾਂ ਤੇ ਹੋਏ ਨਾ ਵਾ ਵੀ ਉਹ ਜਿਹੜੀ ਫਿਲਮ ਜਿਹੜੀ ਆ ਚੱਲਣ ਡਈ ਹੈ ਨਾ ਕਾਂਤਾਰਾ ਫਿਲਮ ਜੇ, ਉਹਦਾ ਕਿਤੇ ਇੱਥੇ ਵੀ ਕੱਢ ਕੁੱਢ ਲਓ, ਬੜੀ ਬਲਾ ਫਿਲਮ ਬਣਾਈ ਜੇ। ਮੈਂ ਵੀ ਵਿਹਲਾ ਹਾਂ ਤੇ ਮੈਂ ਵੀ ਵੇਖਣ ਪੈ ਗਿਆ ਤੇ ਉਹ ਬੜਾ ਯਾਰ ਉਹਨਾਂ ਨੇ ਉਹ ਝੂਠ ਫਰੇਬ ਜਿਹਾ ਬੜਾ ਰਲਾਇਆ ਉਹਦੇ 'ਚ। ਤੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਆਪਣਾ ਤੇ ਝੂਠ ਫਰੇਬ ਨਹੀਂ, ਆਪਣਾ ਤੇ ਹੈ ਹੀ ਸੱਚ ਆ। ਤੇ ਇਹ ਤੇ ਚੰਗੀ ਤਰ੍ਹਾਂ ਵਿਖਾਓ, ਕੋਈ ਦੱਸੋ। ਜੇ ਕੋਈ ਦੱਸਦਾ ਤੇ ਉਹਦੀਆਂ ਲੱਤਾਂ ਖਿੱਚਦੇ ਜੇ, ਜੇ ਕੋਈ ਫਿਲਮ ਬਣਾਉਂਦਾ ਤੇ ਤਾਂ ਨਹੀਂ ਜੇ। ਹਾਂ ਲੈ ਹੁਣ ਤੁਹਾਨੂੰ ਪਤਾ ਵੇਖੋ ਚਾਰ ਸਾਹਿਬਜ਼ਾਦਾ ਫਿਲਮ ਵੀ ਬੜੀ ਚੱਲੀ ਆ, ਜੱਸੜ ਨੇ ਕੱਢੀ ਤੇ ਕਿੰਨੀ ਲੋਕਾਂ ਨੇ ਫਿਲਮ ਵੇਖੀ। ਤੇ ਗਿੱਪੀ ਨੇ ਜਿਹੜੀ ਫਿਲਮ ਬਣਾਈ ਸੀ ਅਕਾਲ, ਮੈਂ ਤੇ ਮੇਰਾ ਬੇਟਾ ਵੇਖ ਕੇ ਆਏ ਹਾਂ ਤੇ ਫਿਲਮ ਓਏ ਰੱਬਾ ਐਡੀ ਕਮਾਲ ਦੀ, ਤੇ ਇਸ ਤਰ੍ਹਾਂ ਵਿਖਾਇਆ ਗਿਆ ਵੀ ਸਾਡੇ ਸਿੰਘ ਜੁਝਾਰੂ ਕਿਸ ਤਰ੍ਹਾਂ ਲੜਦੇ ਸੀ ਜੰਗਲਾਂ 'ਚ ਰਹਿ ਕੇ ਤੇ ਦਰ ਤੇ ਨੂੰ ਦੇਖ ਤੇ ਚੜ੍ਹ ਕੇ ਇਹਨੂੰ ਤੇਗ ਕਿਵੇਂ ਵਾਹੁੰਦੇ ਸੀ। ਇੰਨੀ ਸੋਹਣੀ ਫਿਲਮ ਬਣਾਈ ਸੀ ਨਾ ਗਿੱਪੀ ਗਰੇਵਾਲ ਨੇ। ਤੇ ਉੱਥੇ ਵੀ ਕਿਸੇ ਬਾਹਰ ਦੇ ਨਹੀਂ, ਸਾਡਿਆਂ ਨਹੀਂ ਚੱਲਣ ਦਿੱਤੀ। ਉਹ ਰੋਇਆ ਪਿੱਟਿਆ ਬੜਾ, ਆਂਦਾ ਮੇਰੇ ਤੋਂ ਬੜੀਆਂ ਜਥੇਬੰਦੀਆਂ ਨੇ ਪਤਾ ਨਹੀਂ ਕਿੰਨੇ ਕਿੰਨੇ ਲੱਖ ਰੁਪਈਆ ਮੈਂ ਦਿੱਤਾ ਵਾ ਇਹ ਫਿਲਮ ਲਵਾਉਣ ਲਈ, ਫਿਲਮ ਲਵਾਤੀ ਆ ਤੇ ਫਿਲਮ ਨੂੰ ਭੰਬਲ ਭੂਸਿਆ ਜਿਹਾ ਜੀ ਪਾ ਛੱਡਿਆ ਤੇ ਉਹ ਬਹੁਤੀ ਲੰਬੀ ਚੱਲਣ ਹੀ ਨਹੀਂ ਦਿੱਤੀ, ਨਾ ਚੱਲੀ ਨਹੀਂ। ਆਂਦੇ ਸਿਨੇਮੇ ਸਾੜਦੇ ਨੇ, ਉਹ ਕਰਦੇ ਨੇ, ਇਹ ਕਰ ਦੇਣਾ, ਉਹ ਡਰਦੇ ਹੀ ਨਹੀਂ ਕਹੀ ਗਏ ਵੀ ਕੀ ਇੱਥੇ ਹੋਰ ਨਾ ਕੋਈ ਸਿਆਪਾ ਪੈ ਜੇ। ਪਰ ਮੈਂ ਵੇਖੀ ਤੇ ਮੈਂ ਅਜੇ ਹੋਰ ਦੋ ਤਿੰਨ ਵਾਰ ਵੇਖਣੀ ਸਿਨੇਮੇ 'ਚ, ਉਹ ਲੱਥ ਹੀ ਗਈ। ਮੈਨੂੰ ਤਾਂ ਫਿਲਮ ਨੇ ਮਜ਼ਾ ਹੀ ਦਵਾਤਾ ਤੇ ਫਿਲਮ ਨੇ ਇੰਨਾ ਜੋਸ਼ ਸਰੀਰ 'ਚ ਲਿਆਤਾ ਸੀ ਵੀ ਵਾਕਈ ਬੰਦੇ ਜਿਹੜੇ ਨਾ, ਜਿਹੜੇ ਜੇ ਸੋਚਦੇ ਆ ਨਾ ਗੁਰਸਿੱਖ ਬਣਨਾ ਵਾ ਜਾਂ ਕੁਛ ਕਰਨਾ ਵਾ, ਉਹ ਗੁਰੂ ਫਿਲਮ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ ਤੇ ਸਾਡੇ ਆਪਣੇ ਰੋਕੀ ਜਾਂਦੇ। ਤੇ ਆਹ ਗੱਲਬਾਤ ਆ, ਪਰੇਸ਼ਾਨੀਆਂ ਬਾਹਰੋਂ ਕੋਈ ਨਹੀਂ ਜੇ ਦਿੰਦਾ, ਤੁਹਾਡੇ ਆਪਣੇ ਹੀ ਤੁਹਾਨੂੰ ਪਰੇਸ਼ਾਨੀਆਂ ਦੇਈ ਜਾਂਦੇ ਜੇ, ਉਹੀ ਗਾਂਹ ਤੁਰ ਨਹੀਂ ਦਿੰਦੇ। ਕਿਸੇ ਦੀ ਲਾ ਲਓ, ਜੇ ਧਾਰਮਿਕ ਸੰਸਥਾਵਾਂ 'ਚ ਲਾ ਲਓ, ਧਾਰਮਿਕ ਬੰਦੇ ਤੁਹਾਡਾ, ਜੇ ਤੁਸੀਂ ਧਾਰਮਿਕ ਮਸਲੇ 'ਚ ਅੱਗੇ ਵਧਦੇ, ਤੁਹਾਡੇ ਧਾਰਮਿਕ ਹੀ ਬੰਦੇ ਲੱਤਾਂ ਵੱਢਣੀਆਂ ਸ਼ੁਰੂ ਕਰ ਦਿੰਦੇ ਜੇ। ਕਾਰੋਬਾਰ 'ਚ ਵਧਣ ਲੱਗਦੇ ਜੇ ਤੇ ਜਿਹੜਾ ਤੁਹਾਡਾ ਕਾਰੋਬਾਰ ਆ ਉਹ 'ਚ ਦਬਾ ਦਬ ਹੀ ਚੜ੍ਹ ਜਾਂਦੇ ਜੇ ਤੇ ਵੀ ਇਹ ਬੰਦਾ ਅੱਗੇ ਨਾ ਚੱਲ ਜੇ। ਹੁਣ ਇਹਨੂੰ ਪਾਰਸਮਣੀ ਦਾ ਆਪਣੇ ਦਾ ਭਿੰਦਰ ਸਿੰਘ ਦਾ ਜਿੱਦਾਂ ਮੈਂ ਉਹਦਾ ਇਹ ਚੀਜ਼ ਤੇ ਮੈਂ ਉਦੋਂ ਹੀ ਨੋਟ ਕਰ ਲਈ, ਛੋਟੇ ਵੀਰ, ਛੋਟਾ ਨਹੀਂ, ਅਸੀਂ ਇਕੱਠੇ ਹੀ ਆ ਤੇ ਨਹੀਂ ਵੱਡੇ ਵੀ, ਤੂੰ ਵੱਡਾ ਲੱਗਦਾ ਨਾ। ਤੇ ਇਹ ਤੇ ਮੈਂ ਤੇਰੀ ਉਦੋਂ ਹੀ ਨੋਟ ਕਰ ਲਈ, ਮੈਂ ਯਾਰਾਂ ਦੀ ਮਾਰਦੀ ਛਾਲਾਂ ਵੀਡੀਓ ਤੁਰੀ ਜਾਂਦੀ, ਲੋਕ ਵੇਖ ਰਹੇ ਆ, ਲੋਕਾਂ ਨੂੰ ਵਧੀਆ ਲੱਗ ਰਿਹਾ, ਮੈਨੂੰ ਖੁਦ ਮਹਿਸੂਸ ਬੜਾ ਵਧੀਆ ਲੱਗਾ। ਤੇ ਮੈਂ ਕਿਹਾ ਇਹ ਪਾਰਸਮਣੀ ਨੇ ਮਣੀ ਸਾਡਾ ਲੰਘ ਜਾਣਾ ਅੱਗੇ ਵਾਹਵਾ ਤੇ ਕੰਮ ਚੱਲ ਜਾਣਾ, ਪਰ ਚਾ ਕੰਮ ਚੱਲ ਜਾਣਾ ਕਿ ਇਤਿਹਾਸ ਦੱਸੂਗਾ ਤੇ ਸੈਲੀਬ੍ਰੇਟ ਹੋਊਗਾ, ਬੰਦਾ ਸਾਡਾ ਮਸ਼ਹੂਰ ਹੋ ਰਿਹਾ ਦਿਨੋਂ ਦਿਨ। ਚਲੋ ਚੰਗੀ ਗੱਲ ਆ। ਤੇ ਉਹਨਾਂ ਨੂੰ ਨਾਲ ਦਿਆਂ ਨੂੰ ਇਹ ਨਹੀਂ ਆ ਵੀ ਅਸੀਂ ਵੀ ਕੁਛ ਕਰੀਏ, ਉਹਨਾਂ ਨੂੰ ਮਸਲਾ ਇਹ ਆ ਵੀ ਇਹ ਕੁਛ ਕਰਨ ਦਿਆ, ਇਹਨੂੰ ਰੋਕੀਏ, ਅਸੀਂ ਨਹੀਂ ਕਰਨਾ ਨਾ ਕਰਨ ਦੇਣਾ। ਉਹ ਨਿੱਕੇ ਹੁੰਦੇ ਵਾਲੀ ਗੱਲ, ਨਾ ਖੇਡਣਾ ਨਾ ਖੇਡਣਾ, ਖੁੱਤੀ 'ਚ ਭੱਜਣੇ ਨਾ ਨਿੱਕੇ ਹੁੰਦੇ ਇੱਕੋ ਕੰਮ ਹੀ ਖਰਾਬ ਕਰਕੇ ਭੱਜਦੇ ਤੇ ਆਪਾਂ ਵੀ ਜੇ ਨਹੀਂ ਖੇਡਣਾ ਮੈਨੂੰ ਖਿਡਾਉਣਾ ਤੇ ਆ ਹੀ ਫਿਰ ਅਸੀਂ ਚੱਲੇ ਹੀ ਖਰਾਬ ਕਰਕੇ ਕੰਮ। ਤੇ ਆਹ ਗੱਲਾਂ ਬਾਤਾਂ ਵਾ, ਕੋਈ ਰਲ ਮਿਲ ਕੇ ਤੇ ਕੋਈ ਮਸਲਿਆਂ ਦੇ ਸਾਂਝੇ ਸਲਾਹ ਨਾਲ ਕੰਮ ਕਰ ਲਿਆ ਕਰੋ, ਐਵੇਂ ਨਾ ਆਪਣੀਆਂ ਹੀ ਪੁੱਠੀਆਂ ਸਿੱਧੀਆਂ ਗੱਲਾਂ ਕਰਿਆ ਕਰੋ। ਇਤਿਹਾਸ ਨੂੰ ਥੋੜ੍ਹਾ ਦੱਸੋ ਅਗਾਂਹ ਬੱਚਿਆਂ ਨੂੰ, ਫਿਲਮਾਂ ਦੇ ਰੂਪ ਵਿੱਚ, ਨਾਟਕਾਂ ਦੇ ਵਿੱਚ ਪੇਸ਼ ਕਰੋ, ਪਾਤਰ ਪੇਸ਼ ਕਰੋ। ਅੱਜ ਕੱਲ੍ਹ ਚਲੋ ਨਾ ਕਿਸੇ ਆਪਾਂ ਨਹੀਂ, ਬੰਦਾ ਨਹੀਂ ਗੁਰੂਆਂ ਦਾ ਰੂਪ ਧਾਰ ਸਕਦਾ, ਆ ਬੜਾ ਕੁਛ ਆ ਗਿਆ ਵਾ। ਤੇ ਐ ਰਿਐਲਿਟੀ ਜੇ ਵਰਗੇ ਗੁਰੂ ਸਾਹਿਬ ਤਿਆਰ ਕਰਕੇ ਉਹਨਾਂ ਦੇ ਵਰਗੀਆਂ ਆਪਣੀਆਂ ਬਣਾ ਕੇ ਬੜੀ ਸੋਹਣੀ ਚੀਜ਼ ਬਣ ਸਕਦੀ ਹੈ। ਤੇ ਇਹੋ ਜਿਹੀਆਂ ਚੀਜ਼ਾਂ ਦਾ ਉਪਰਾਲਾ ਕਰੋ, ਇੱਧਰ ਧਿਆਨ ਦਿਓ ਤੇ ਦੱਸੋ ਸੱਚਾਈਆਂ ਦਾ। ਆਪਾਂ ਜਿਹੜੀ ਸੱਚੀਆਂ ਗੱਲਾਂ ਉਹ ਨਹੀਂ ਦੱਸਣ ਦਾ, ਲੋਕ ਕੋਲੋਂ ਝੂਠ ਬਣਾ ਬਣਾ ਦੱਸੀ ਜਾਂਦੇ ਯਾਰ, ਉਹ ਚੰਗੀ ਗੱਲ ਹੈ ਫਿਰ। ਤੇ ਫਿਰ ਧਰਮ ਵਧੂ ਕਿਸ ਤਰ੍ਹਾਂ? ਕੋਈ ਵੀ ਧਰਮ ਆ ਉਹਦੇ ਬਾਰੇ ਦੱਸੋਗੇ ਤੇ ਪਤਾ ਲੱਗੂਗਾ। ਠੀਕ ਹੈ ਜੀ, ਆਹ ਸੁਣੋ ਸਾਰਾ ਇੱਕ ਵਾਰੀ ਸਾਡੇ ਪਾਰਸਮਣੀ ਨੂੰ।
ਵਿਚਾਰ ਤੇ ਕਿੰਤੂ ਕਿਉਂ ਕੀ ਫਤਿਹ ਬੜੀ ਜ਼ਰੂਰੀ ਵਿਚਾਰ। ਮਹਾਰਾਜਾ ਦਲੀਪ ਸਿੰਘ ਜੀ ਦੀ ਕਬਰ ਤੇ ਜਾਣ ਤੇ ਕਿੰਤੂ ਕਿਉਂ? ਬਹੁਤਿਆਂ ਨੇ ਕੀਤਾ ਏ, ਅਸੀਂ ਗਏ, ਸਾਡੀ ਕਿਸੇ ਨੇ ਵੀ ਵੀਡੀਓ ਦੇ ਥੱਲੇ ਮਾੜਾ ਕਮੈਂਟ ਨਹੀਂ ਕੀਤਾ। ਧੰਨਵਾਦ ਹੈ, ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਪਰ ਜਿਹੜੇ ਇਹ ਕਹਿੰਦੇ ਨੇ ਸਿੱਖ ਹੋ ਕੇ ਕਬਰਾਂ ਤੇ ਜਾਂਦੇ, ਉੱਥੇ ਜਾ ਕੇ ਵਾਰਾਂ ਗਾਉਣੀਆਂ, ਉੱਥੇ ਜਾ ਕੇ ਕੀਰਤਨ ਕਰਨਾ, ਕੌਣ ਕਿ ਉਹ ਕੋਈ ਮਜ਼ਾਰ ਹੈ? ਉਹ ਕੋਈ ਦਰਬਾਰ ਹੈ ਉੱਥੇ ਕਿ ਜਾਂ ਉੱਥੇ ਸਮਾਧ ਕੋਈ ਬਣੀ ਹੋਈ ਹੈ ਜਿਹਨੂੰ ਜਾ ਕੇ ਕੋਈ ਮੱਥਾ ਟੇਕਦਾ?
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਮਹਾਰਾਜਾ ਦਲੀਪ ਸਿੰਘ, ਉੱਥੇ ਉਹਦਾ ਦਫਨ ਕੀਤਾ ਹੋਇਆ। ਉੱਥੇ ਉਹਦੀ ਮਹਾਰਾਣੀ ਬੰਬਾ, ਉਹ ਵੀ ਉੱਥੇ ਦਫਨ ਹੈ। ਉੱਥੇ ਉਹਦਾ ਪੁੱਤਰ ਅਲੈਗਜ਼ੈਂਡਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੋਤਰਾ। ਤਿੰਨ ਕ ਤਿੰਨ ਜਾਣਿਆਂ ਦੀਆਂ ਕਬਰਾਂ ਨੇ। ਕਬਰਸਤਾਨ ਇੰਗਲੈਂਡ ਦਾ ਹੈ। ਜੇਕਰ ਅਸੀਂ ਉਹਨਾਂ ਨੂੰ ਭੁੱਲ ਗਏ ਆ, ਮਹਾਰਾਜਾ ਦਲੀਪ ਸਿੰਘ ਦੇ ਉੱਥੇ ਕਬਰ ਤੇ ਨਹੀਂ ਜਾਂਦੇ, ਤੇ ਦੁਨੀਆ ਦੇ ਸਾਹਮਣੇ ਇਤਿਹਾਸ ਕਿੱਥੋਂ ਰੱਖ ਲਾਂਗੇ? ਸਾਰੇ ਢਾਡੀ ਗਏ, ਦਾਸ ਦਾ ਢਾਡੀ ਜਥਾ ਭੁਪਿੰਦਰ ਸਿੰਘ ਪਾਰਸਮਣੀ, ਅਸੀਂ ਗਏ ਉੱਥੇ। ਸਿੱਖ ਰਾਜ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਮਾਣਿਆ, ਆਖਰੀ ਬਾਦਸ਼ਾਹ ਹੈ ਮਹਾਰਾਜਾ ਦਲੀਪ ਸਿੰਘ। ਤੇ ਜਿਹੜੇ ਕਿੰਤੂ ਕਰਦੇ ਆ ਨਾ, ਸ਼ਰਮ ਆਉਣੀ ਚਾਹੀਦੀ ਹੈ ਭਈ ਹੋਵੇ ਪੰਜਾਬੀਆਂ ਦਾ ਬਾਦਸ਼ਾਹ ਤੇ ਉਹਦੀ ਉੱਥੇ ਕਬਰ ਬਣੀ ਹੋਵੇ, ਬਜਾਏ ਇਸ ਗੱਲ ਦੇ ਕਿ ਕੋਈ ਸਿੱਖ ਪੰਥ ਉਦਮ ਕਰੇ, ਉਪਰਾਲਾ ਕਰੇ। ਜਿਵੇਂ ਧੰਨ ਧੰਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਓ ਮਲੇਰਕੋਟਲੇ ਦੀ ਧਰਤੀ ਤੇ ਇੱਕ ਮੁਸਲਮਾਨਾਂ ਵੱਲੋਂ ਸਿੱਖ ਬੀਬੀ ਨੂੰ ਦਫਨਾ ਦਿੱਤਾ ਗਿਆ ਸੀ, ਉਹਦੀ ਕਬਰ ਪੁੱਟ ਕੇ ਉਹਦਾ ਅੰਤਮ ਸੰਸਕਾਰ ਕਰਕੇ ਬਾਕੀ ਸਿੱਖ ਰਹੁ ਰੀਤੀ ਅਨੁਸਾਰ ਮਰਿਆਦਾਵਾਂ ਨਿਭਾਈਆਂ। ਤੇ ਖਾਲਸੇ ਪੰਥ ਨੇ ਕੀ ਕੀਤਾ ਕਿ ਮਹਾਰਾਜਾ ਦਲੀਪ ਸਿੰਘ ਦੀ ਉੱਥੇ ਕਬਰ ਤੇ ਇੰਨਾ ਵੀ ਉਦਮ ਨਹੀਂ ਕਰ ਸਕੇ। ਜੇ ਕਿਸੇ ਨੂੰ ਆਖਿਆ ਤਾਂ ਕਹਿੰਦੇ ਜੀ ਉਹ ਤਾਂ ਈਸਾਈ ਬਣ ਗਿਆ ਸੀ। ਉਹ ਇੱਕ ਛੋਟਾ ਜਿਹਾ ਬਾਲਕ ਸੀ, ਜਦੋਂ ਉਹ ਭਰਮਾ ਕੇ ਕਿਡਨੈਪ ਕਰਕੇ ਲੈ ਗਏ, ਅਗਵਾ ਕਰਕੇ ਲੈ ਗਏ, ਵਲਛਲ ਕਰਕੇ ਲੈ ਗਏ ਇੰਗਲੈਂਡ ਵਾਲੇ। ਪੈਰਿਸ ਵਿੱਚ ਉਹਦਾ ਦੇਹਾਂਤ ਹੋਇਆ, ਉੱਥੋਂ ਲਿਆਣ ਕੇ ਇੱਥੇ ਉਹਨਾਂ ਨੇ ਆਪਣੇ ਕੋਲ ਦਫਨ ਕੀਤਾ। ਇਹ ਦੱਸਣ ਵਾਸਤੇ ਕਿ ਸਿੱਖੋ, ਆਹ ਪਿਆ ਤੁਹਾਡਾ ਆਖਰੀ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ, ਆਹ ਉਹਦੀ ਮਹਾਰਾਣੀ ਬੰਬਾ, ਆਹ ਉਹਦਾ ਪੁੱਤਰ ਅਲੈਗਜ਼ੈਂਡਰ, ਅਸੀਂ ਇੱਥੇ ਈਸਾਈ ਬਣਾ ਕੇ ਦਫਨ ਕੀਤਾ ਤਾਂ ਕਿ ਉਹ ਤੁਹਾਨੂੰ ਜਿਉਂਦੇ ਜੀ ਤੇ ਜਿੱਤ ਨਾ ਸਕੇ, ਗਦਾਰੀਆਂ ਦੇ ਨਾਲ ਜਿੱਤਦੇ ਰਹੇ, ਤਾਂ ਕਿ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਇਹ ਦੱਸ ਸਕਣ ਕਿ ਅਸੀਂ ਸਿੱਖਾਂ ਨੂੰ ਜਿੱਤ ਲਿਆ। ਇਹ ਤੇ ਇੰਗਲੈਂਡ ਦੀ ਸੰਗਤ ਨੂੰ, ਸਿੱਖ ਸਮੁੱਚੇ ਖਾਲਸਾ ਪੰਥ ਨੂੰ ਇਹ ਉਦਮ ਉਪਰਾਲਾ ਕਰਨਾ ਚਾਹੀਦਾ ਵੀ ਘੱਟ ਤੋਂ ਘੱਟ ਉੱਥੇ ਜਾ ਕੇ ਇੱਕ ਉਚੇਚੇ ਤੌਰ ਤੇ ਬਾਦਸ਼ਾਹ ਦੀ, ਮਹਾਰਾਜੇ ਦੀ ਬਰਸੀ ਮਨਾਉਣੀ ਚਾਹੀਦੀ ਹੈ। ਲੋਕਾਂ ਨੂੰ ਦੱਸਣਾ ਚਾਹੀਦਾ ਹੈ ਵੀ ਇੱਥੇ ਮਹਾਰਾਜਾ ਦਲੀਪ ਸਿੰਘ ਕਿਹੜੇ ਹਾਲਾਤਾਂ ਦੇ ਵਿੱਚ ਮਹਾਰਾਣੀ ਜਿੰਦਾ ਦੇ ਕੋਲੋਂ ਖੋਹ ਕੇ ਵਲਛਲ ਕਰਕੇ ਸਾਡਾ ਰਾਜ ਭਾਗ ਅੰਗਰੇਜ਼ਾਂ ਨੇ ਕਬਜ਼ੇ ਵਿੱਚ ਕੀਤਾ। ਸਾਡਾ ਰਾਜ ਭਾਗ ਡੋਗਰਿਆਂ ਦੀ ਗੱਦਾਰੀ, ਕੁਝ ਸੰਧਾਂਵਾਲੀਏ ਸਰਦਾਰਾਂ ਦੇ ਹਿੱਸੇਦਾਰੀ ਵੀ ਡੋਗਰਿਆਂ ਦੇ ਨਾਲ ਬਰਾਬਰ ਰਹੀ ਕਿ ਸਿੱਖ ਰਾਜ ਦਾ ਖਾਤਮਾ ਹੋਇਆ। ਤੇ ਇਧਰੋਂ ਮਹਾਰਾਜਾ ਦਲੀਪ ਸਿੰਘ ਠੀਕ ਹੈ ਈਸਾਈ ਬਣ ਗਿਆ ਸੀ, ਮੰਨਦੇ ਹਾਂ, ਪਰ ਜਦੋਂ ਮਹਾਰਾਣੀ ਜਿੰਦਾ, ਮਹਾਰਾਣੀ ਜਿੰਦ ਕੌਰ ਜਦੋਂ ਉਸ ਨੂੰ ਮਿਲਦੀ ਹੈ ਤੇ ਉਹਦਾ ਸਿਰ ਮੂੰਹ ਮੁੰਨਿਆ ਵੇਖ ਕੇ ਬੜਾ ਦੁੱਖ ਮਹਿਸੂਸ ਕਰਦੀ ਹੈ। ਫਿਰ ਉਹਦੀ ਉਹ ਸਿੱਖਿਆ ਤੇ ਫਿਰ ਉਹ ਸਿੱਖ ਤਾਂ ਬਣ ਹੀ ਗਿਆ ਸੀ ਨਾ, ਤੇ ਜਦੋਂ ਸਿੱਖ ਬਣ ਗਿਆ ਫਿਰ ਕਿੰਤੂ ਕਿਉਂ? ਤੇ ਜਦੋਂ ਤੁਹਾਡਾ ਪੰਜਵਾਂ ਬਾਦਸ਼ਾਹ ਹੈ, ਪੰਜਾਬੀਆਂ ਦਾ ਬਾਦਸ਼ਾਹ, ਉਹਦਾ ਰਾਜ ਤਿਲਕ ਹੋਇਆ ਇੱਕ ਵਾਰ ਤੇ ਉਹਦਾ ਧਿਆਨ ਸਿੰਘ ਡੋਗਰੇ ਦੇ ਖੂਨ ਦੇ ਤਿਲਕ ਦੇ ਨਾਲ ਉਹਨੂੰ ਬਾਦਸ਼ਾਹ ਅਨਾਉਂਸ ਕੀਤਾ ਗਿਆ, ਤਾਜਪੋਸ਼ੀ ਉਹਦੀ ਹੋਈ ਹੈ। ਇਹੋ ਜਿਹੀਆਂ ਗੱਲਾਂ ਨਾ ਕਰੀਏ ਕਿ ਕਬਰਾਂ ਪੂਜਣੀਆਂ ਬੜੀਆਂ, ਮਸਾਣੀਆਂ ਪੂਜਣੀਆਂ ਹੋਰ ਗੱਲ ਹੈ, ਇਤਿਹਾਸ ਨੂੰ ਸਮਝਣਾ, ਇਤਿਹਾਸ ਨੂੰ ਵਿਚਾਰਨਾ, ਇਤਿਹਾਸਕ ਥਾਵਾਂ ਤੇ ਜਾਣਾ ਇਹ ਹੋਰ ਗੱਲ ਹੈ। ਇਸ ਨੂੰ ਸਮਝਣ ਦਾ ਯਤਨ ਕਰੋ, ਉਦਮ ਕਰੋ, ਸਗੋਂ ਇਕੱਠੇ ਹੋਵੋ, ਮਹਾਰਾਜਾ ਦਲੀਪ ਸਿੰਘ ਦੀ ਕੋਈ ਬਰਸੀ ਮਨਾਈ ਜਾਏ। ਇੰਗਲੈਂਡ ਦੇ ਵਿੱਚ ਵੀ ਬਹੁਤ ਜ਼ਿਆਦਾ ਐਸੀ ਗਿਣਤੀ ਹੈ ਸਿੱਖਾਂ ਦੀ ਜਿਹੜੇ ਕਿ ਉਹ ਬਾਦਸ਼ਾਹ ਮਹਾਰਾਜਾ ਦਲੀਪ ਸਿੰਘ ਦੀ ਉੱਥੇ ਕਬਰ ਤੇ ਨਹੀਂ ਗਏ। ਹਾਂ, ਪੰਜਾਬ ਤੋਂ ਆਇਆ ਹਰ ਢਾਡੀ ਕਵੀਸ਼ਰ ਜ਼ਰੂਰ ਯਤਨ ਕਰਦਾ ਕਿ ਮੈਂ ਉੱਥੇ ਜ਼ਰੂਰ ਜਾਵਾਂ, ਔਰ ਬੜੇ ਗਏ ਨੇ, ਅਸੀਂ ਵੀ ਗਏ। ਕਿੰਤੂ ਨਾ ਕਰੋ, ਇਤਿਹਾਸ ਨੂੰ ਸਮਝੋ। ਜਿੱਥੇ ਜਿੱਥੇ ਇਕੱਲਾ ਇਖਲਾਕੀ ਫਰਜ਼ ਨੇ ਕੌਮ ਦੇ ਤੇ ਕੌਮ ਦੇ ਬਸ਼ਿੰਦਿਆਂ ਦੇ, ਕੌਮ ਦੇ ਪੈਰੋਕਾਰਾਂ ਦੇ, ਕੌਮ ਦੇ ਵਾਰਸਾਂ ਦੇ ਜਿੱਥੇ ਜਿੱਥੇ ਫਰਜ਼ ਨੇ ਉਹਨਾਂ ਨੂੰ ਅਪਣਾਉਣ ਦਾ, ਨਿਭਾਉਣ ਦਾ ਯਤਨ ਕਰੋ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।